ਦੋ ਨੌਜਵਾਨਾਂ ਦਾ ਕਤਲ ਹੋਇਆ, ਸੋਲਾਂ ਸਤਾਰਾਂ ਸਾਲ ਦੇ ਬੱਚਿਆਂ ਦਾ।
ਨੌਜਵਾਨਾਂ ਨੂੰ ਪ੍ਰਵਾਸੀ ਮਜ਼ਦੂਰ ਆ ਕੇ ਵੜ ਜਾਂਦੇ ਆ, ਇੱਕ ਦੀ ਡੈਥ ਹੋ ਗਈ ਤੇ ਦੂਜਾ ਮਰਨ ਕਰਾਰੇ ਪਿਆ।
ਪੰਜ ਮੁੰਡੇ ਆਏ ਜੀ ਆ, ਇੱਕ ਤਾਂ ਮੇਰੇ ਉਹਦੇ ਕਾਟਾ ਵੜਦੇ ਮੇਰੇ ਪਿੰਡ ਦਾ, ਤੇ ਆਪਣਾ ਦੂਜਾ ਮੁੰਡੇ ਦੇ ਅੱਖ ਤੋਂ ਮਾਰ ਕੇ ਪਿੱਛੋਂ ਕੱਢਦੇ ਆ, ਉਹ ਵੀ ਖਤਮ ਪਿਆ ਜੀ, ਉਹ ਹਸਪੀਟਲ ਪਿਆ, ਡੈੱਡ ਬੋਡੀ ਉਹਦੀ ਵੀ ਨਹੀਂ ਕਿਤੇ ਕੁਝ ਵੀ, ਉਹ ਵੀ ਖਤਮ ਪਿਆ।
ਪੰਜ ਭਈਏ ਤੁਰੀ ਆ ਰਹੇ ਸੀਗੇ ਪਿੰਡ ਦੇ ਗੱਬੇ ਚੌਂਕ 'ਚ, ਪ੍ਰਵਾਸੀ ਉਹ ਵੀ ਮੁੰਡੇ ਉਹਨਾਂ ਦੇ ਛੋਟੇ ਛੋਟੇ ਲਾ ਲਓ ਪੰਦਰਾਂ ਸੋਲਾਂ ਸਾਲ ਦੇ ਹੋਣੇ ਹਾਂਜੀ, ਇੰਨੀ ਕੁ ਉਮਰ ਦੇ ਸੀਗੇ ਤੇ ਤਿੰਨ ਚਾਰ ਸੀਗੇ, ਤਿੰਨੇ ਚਾਰਾਂ ਕੋਲ ਚਾਕੂ, ਇੱਕ ਦੇ ਕੱਟ ਮਾਰਿਆ ਤੇ ਦੂਜੇ ਦੇ ਅੱਖ ਦੇ ਵਿੱਚੋਂ ਕਿਰਚ ਕੱਢੀ ਹੈ, ਸਿਰ ਤੇ ਲੱਗਿਆ ਕਿ ਉਹ ਹਜੇ ਵੀ ਸੀਰੀਅਸ ਹੈ।
ਉਹ ਵੀ ਇੰਨੀ ਕੁ ਉਮਰ?
ਤੰਗ ਕਰਤਾ ਨਾ ਸਾਨੂੰ, ਐਨਾ ਤੰਗ ਕਰਤਾ
ਦਿਖਾਓ
ਇਹ ਨੌਬਤ ਆ ਗਈ ਵੀ ਸਾਨੂੰ ਪਿੰਡ ਛੱਡ ਕੇ ਜਾਣਾ ਪੈ ਰਿਹਾ।
ਸੋ ਇੱਕ ਪਾਸੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇੱਕ ਪਾਸੇ ਮਾਵਾਂ ਰੋ ਰਹੀਆਂ, ਦੂਜੇ ਪਾਸੇ ਇਹ ਵੀਰ ਇਸ ਕਰਕੇ ਮੰਗ ਕਰ ਰਹੇ ਵੀ ਅਸੀਂ ਧਰਨਾ ਲਾਉਣਾ ਹੈ ਤੇ
ਪੰਜਾਬੀ ਭੈਣ ਚੋਂ ਘਰੋਂ ਚੋਂ ਵੱਢ ਵੱਢ ਕੇ ਮਾਰਨੇ। ਹੁਣ ਜੇ ਬਈਆਂ ਦਾ ਇਲਾਜ ਕਰਦਾ ਤਾਂ ਕਰਦਿਆ, ਨਹੀਂ ਪੰਜਾਬੀਆਂ ਦੀ ਖੈਰ ਨਹੀਂ।
ਸਾਡੇ ਪਹਿਲਾਂ ਮੁੰਡਾ ਵੱਢਿਆ ਜੀ, ਉਹਦੇ ਮੁਜਰਮ ਤਿੰਨ ਨਹੀਂ ਫੜ ਹੋਏ ਜੀ, ਉਹ ਵੀ ਭੱਜ ਗਏ ਜੀ ਇੱਥੋਂ।
ਇਹ ਮਤਲਬ ਤੁਹਾਡੇ ਫੇਰ ਘਰਾਂ ਦੇ ਵਿੱਚ ਕ੍ਰਿਮੀਨਲ ਬੈਠੇ ਆ ਕੇ?
ਹਾਂਜੀ ਹਾਂ, ਸਾਡੇ ਸਾਰਾ ਸਾਰੀ ਸ਼ਹਿ ਹੈ ਜੀ।
ਉਹ ਸਰਕਾਰ ਦਾ ਨੁਮਾਇੰਦਾ ਆਇਆ ਜੀ? ਆਇਆ ਜੀ ਕੋਈ? ਕੁਲਵੰਤ ਦੀ ਇੱਥੇ ਕੋਠੀ ਹੈ, ਇੱਥੇ ਆਏ ਜੀ ਕੋਈ? ਇਹ ਸਾਹਮਣੇ ਦਫ਼ਤਰ ਹੈ ਜੀ, ਕੋਈ ਆਇਆ ਇੱਥੇ ਨੁਮਾਇੰਦਾ ਜੀ?
ਮੁਲਜ਼ਮ ਤਾਂ ਰਾਤ ਦੇ ਹੀ ਫਰਾਰ ਹੋਏ।
ਫਰਾਰ ਹੋ ਗਏ ਜੀ,
ਫੈਮਿਲੀ ਵੀ ਹੋ ਗਈ ਨਾਲੇ, ਫੈਮਿਲੀ ਵੀ ਚਲੇ ਗਈ। ਤੇ ਆਧਾਰ ਕਾਰਡ ਦਾ ਆਧਾਰ ਕਾਰਡ ਦਾ ਕਰੂੰਗੇ ਕੀ? ਪੰਜਾਬ ਦਾ ਆਧਾਰ ਕਾਰਡ ਬਣਿਆ ਹੋਇਆ ਹੈ, ਵੋਟਰ ਕਾਰਡ ਪੰਜਾਬ ਦਾ ਬਣਿਆ ਹੋਇਆ ਹੈ।
ਭਈਏ ਬਾਹਰ ਕੱਢੋ ਇਹਨਾਂ ਨੂੰ, ਜਿਹੜੇ ਪ੍ਰਵਾਸੀ ਇਹਨਾਂ ਨੂੰ ਬਾਹਰ ਕੱਢੋ।
ਕਹਿੰਦੇ ਦੋ ਬੰਦੇ ਪਕੜੇ ਵੇ ਆ, ਬਈ ਕਿਸੇ ਨੂੰ ਤਾਂ ਦਿਖਾ ਦਿਓ ਦੋ ਬੰਦੇ ਹੈ ਕਿੱਥੇ ਆ ਉਹ।
ਐਮਐਲਏ ਹੁਣ ਤੱਕ ਨਹੀਂ ਆਇਆ, ਡੇਢ ਦੋ ਘੰਟੇ ਹੋ ਗਏ, ਕਿਆ ਉਸ ਨੂੰ ਪਤਾ ਨਹੀਂ ਲੱਗ ਰਿਹਾ ਜਾਂ ਉਸਕੇ ਪੀਏ ਨੂੰ ਨਹੀਂ ਖਬਰ ਹੋ ਰਹੀ ਵੀ ਉਰੇ ਐਡਾ ਕਾਂਡ ਹੋ ਗਿਆ?
ਬੱਚੇ ਨੂੰ ਜਨਮ ਦੇਣਾ ਹੀ ਦੇਖੋ ਕਿੰਨਾ ਔਖਾ ਹੈ ਮਾਂ ਨੂੰ, ਫਿਰ ਪਾਲਦੀ ਹੈ, ਇਸ ਲਈ ਪਾਲਦੀ ਵੀ ਬਾਹਰ ਦੇ ਪ੍ਰਵਾਸੀ ਆ ਕੇ ਸਾਡੇ ਬੱਚਿਆਂ ਨੂੰ ਮਾਰ ਦੇਣ।
ਸਰਕਾਰ ਕਹਿੰਦੀ ਅਸੀਂ ਫਲਾਣਾ ਕਾਰਡ ਬਣਾਤਾ ਸੀ ਪੰਜ ਲੱਖ ਦਾ ਦਸ, ਉਹ ਮੁੰਡਾ ਪਿਆ ਜੀ ਪ੍ਰਾਈਵੇਟ ਹਸਪੀਟਲ, ਦਿਨ ਦਾ ਪੰਜਾਹ ਹਜ਼ਾਰ ਰੁਪਇਆ ਪਾ ਰਿਹਾ ਹੈ। ਪੀਜੀਆਈ ਫੋਨ ਕਰਕੇ ਥੱਕ ਗਏ, ਸਾਨੂੰ ਵੈਂਟੀਲੇਟਰ ਦੇ ਦਿਓ, ਵੈਂਟੀਲੇਟਰ ਦੇ ਦਿਓ। ਪੀਜੀਆਈ ਫੋਨ ਕਰਕੇ ਥੱਕ ਗਏ, ਅਜੇ ਤੱਕ ਕਹਿੰਦੇ ਸੀਟ ਨਹੀਂ ਇੱਥੇ।
ਤੇ ਚੁਣਦੇ ਵੀ ਤਾਂ ਇਦਾਂ ਦੇ ਅਸੀਂ ਜਿਹੜੇ ਸਾਡੇ ਕਦੀ ਕੰਮ ਨਹੀਂ।
ਨਹੀਂ ਨਹੀਂ, ਅਸੀਂ ਚਾਹੁੰਦੇ ਸੀ ਵੀ ਪੰਜਾਬ 'ਚ ਬਦਲਾਅ ਹੋਵੇ, ਇਹ ਤਾਂ ਨਹੀਂ ਕਿਹਾ ਵੀ ਸਾਡੇ ਹੀ ਮੁੰਡੇ ਮਰਵਾ ਦਿਓ।
ਕਿਸੇ ਪਿੰਡ ਵਾਲੇ ਦੀ ਕਿਸੇ ਕਿਰਾਏਦਾਰ ਭਈਏ ਨਾਲ ਹੋ ਜਾਂਦੀ ਹੈ ਮਾੜੀ ਮੋਟੀ ਬਹਿਸਬਾਜੀ, ਤਾਂ ਸਪੋਰਟ ਭਈਏ ਦੀ ਕਰੀ ਜਾਂਦੀ ਪਿੰਡ ਵਾਲੇ।
ਬੋਲਣ ਜੋਗੇ ਵੀ ਨਹੀਂ ਰਹੇ ਆਪਣੇ ਪਿੰਡਾਂ 'ਚ।
ਬਾਈ ਬੋਲੂਗੇ ਇਹਨੂੰ, ਤੈਨੂੰ ਐ ਦੱਸ ਪਿੰਡ ਦੇ ਐਮਸੀ ਚੁਣੇ ਵੇ ਕਿੱਥੇ ਐ ਦੋ ਐਮਸੀ ਦੱਸ ਮੈਨੂੰ।
ਇਹਨਾਂ ਨੂੰ ਬਾਹਰ ਕੱਢ ਦਿਓ ਯਾਰ, ਵੀਰ ਬਣਿਆ ਯਾਰ, ਜੇ ਕੋਈ ਕੱਢ ਸਕਦਾ ਯਾਰ। ਸਾਡੀ ਤਾਂ ਸਰਕਾਰ ਤੋਂ ਇਹੀ ਬੇਨਤੀ ਹੈ ਵੀ ਇਹਨਾਂ ਨੂੰ ਬਾਹਰ ਕੱਢ ਦਿਓ ਯਾਰ।
ਅਸੀਂ ਟੈਂਟ ਤੇ ਬੈਠੂਗੇ ਕਿਸੇ ਦਿਨ, ਆਹ ਹਾਲਾਤ ਹੋਣਗੇ ਆਪਣੇ।
ਇਸ ਸਮੇਂ ਮੋਹਾਲੀ ਦੇ ਏਅਰਪੋਰਟ ਰੋਡ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਕੁੰਬੜਾ ਪਿੰਡ ਸਾਰਾ ਏਅਰਪੋਰਟ ਰੋਡ ਦੇ ਉੱਤੇ ਆ ਗਿਆ। ਮਸਲਾ ਕੀ ਹੈ ਕਿ ਦੋ ਨੌਜਵਾਨਾਂ ਦਾ ਕਤਲ ਹੋਇਆ, ਸੋਲਾਂ ਸਤਾਰਾਂ ਸਾਲ ਦੇ ਬੱਚਿਆਂ ਦਾ ਕਤਲ ਹੋਇਆ, ਸ਼ਰੇਆਮ ਚਾਕੂ ਮਾਰ ਕੇ ਕਤਲ ਕੀਤਾ ਗਿਆ ਤੇ ਸਾਰਾ ਪਿੰਡ ਇਸ ਸਮੇਂ ਸੜਕਾਂ ਦੇ ਉੱਤੇ ਆ। ਕੀ ਗੱਲਬਾਤ ਹੈ, ਉਹ ਗੱਲ ਕਰਦੇ ਆ ਜੀ। ਕਿਹੜੀ ਗੱਲ ਕਰਕੇ ਅੱਜ ਤੁਹਾਨੂੰ ਸੜਕਾਂ ਦੇ ਉੱਤੇ ਉਤਰਨਾ ਪੈ ਗਿਆ?
ਦੇਖੋ, ਇੱਕ ਨੌਜਵਾਨਾਂ ਦਾ ਕਤਲ, ਅੱਜ ਲਾ ਐਂਡ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ। ਦੋ ਨੌਜਵਾਨਾਂ ਨੂੰ ਪ੍ਰਵਾਸੀ ਮਜ਼ਦੂਰ ਆ ਕੇ ਵੱਢ ਜਾਂਦੇ ਆ, ਇੱਕ ਦੀ ਡੈਥ ਹੋ ਗਈ ਤੇ ਦੂਜਾ ਮਰਨ ਕਿਨਾਰੇ ਪਿਆ। ਪਰ ਰਾਤ ਦੀ ਇਹ ਘਟਨਾ ਹੋਈ ਵੀ ਅੱਜ ਤੱਕ ਅਜੇ ਤੱਕ ਕਿਸੇ ਨੂੰ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ। ਸੋ ਅੱਜ ਇਹ ਦੇਖੋ ਤੁਹਾਡੇ ਸਾਹਮਣੇ ਪਿੰਡ ਵਾਸੀ, ਨਗਰ ਨਿਵਾਸੀ ਇਸ ਕਰਕੇ ਇਕੱਠੇ ਹੋਏ ਆ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਨੇ ਅਜਿਹੀ ਘਿਨਾਉਣੀ ਹਰਕਤ ਕੀਤੀ ਹੈ। ਤੇ ਉਹ ਉਹ ਅੱਜ ਉਹ ਬੱਚਿਆਂ ਨੇ ਜਿਨ੍ਹਾਂ ਨੇ ਆਪਣੇ ਮਾਪੇ ਦਾ ਬੁਢਾਪੇ ਦਾ ਸਹਾਰਾ ਬਣਨਾ ਸੀਗਾ, ਅੱਜ ਉਹ ਬੱਚੇ ਰੱਬ ਨੂੰ ਪਿਆਰੇ ਹੋ ਗਏ ਸਿਰਫ ਲਾਪਰਵਾਹੀ ਕਰਨ ਪ੍ਰਸ਼ਾਸਨ ਦੀ। ਤਰਾਸਦੀ ਦੀ ਗੱਲ ਹੈ ਕਿ ਜਿਹੜੇ ਉੱਥੇ ਜਿਹੜੇ ਨੇ ਕਿ ਮਰਡਰ ਕੀਤਾ, ਕਹਿੰਦੇ ਉਹਨਾਂ ਦੇ ਕੋਈ ਇਹ ਵੀ ਨਹੀਂ ਹੈਗਾ ਵੀ ਕਿੱਥੋਂ ਦੇ, ਯੂਪੀ ਦੇ, ਬਿਹਾਰ ਦੇ, ਉਹ ਵੀ ਨਹੀਂ ਪਤਾ ਇੱਥੇ।
ਕੋਈ ਆਧਾਰ ਕਾਰਡ ਨਹੀਂ,
ਕੋਈ ਆਧਾਰ ਕਾਰਡ ਨਹੀਂ ਲਿਆ ਹੋਇਆ, ਕੋਈ ਵੈਰੀਫਿਕੇਸ਼ਨ ਨਹੀਂ ਹੋਈ ਹੋਈ ਉਹਨਾਂ ਦੀ। ਇਹ ਘਰਦਿਆਂ ਦੇ ਦੱਸਣ ਮੁਤਾਬਕ ਹੈ। ਸੋ ਅਸੀਂ ਅੱਜ ਇਨਸਾਫ ਮੰਗਣ ਦੇ ਲਈ ਇੱਥੇ ਆਏ ਹਾਂ ਔਰ ਪ੍ਰਸ਼ਾਸਨ ਨੂੰ ਬੇਨਤੀ ਕਰਨ ਦੇ ਲਈ ਆਏ ਹਾਂ ਕਿ ਕਿਰਪਾ ਕਰਕੇ ਇਹਨਾਂ ਤੇ ਰਹਿਮ ਕਰੋ ਔਰ ਉਹਨਾਂ ਨੂੰ ਸਲਾਖਾਂ ਪਿੱਛੇ ਦਿਓ ਜਿਨ੍ਹਾਂ ਨੇ ਘਿਨਾਉਣੀ ਹਰਕਤ ਕੀਤੀ ਹੈ। ਹੋ ਸਕਦਾ ਉਹ ਵੱਡੇ ਕੋਈ ਗੈਂਗਸਟਰ ਹੋਣ, ਹੋ ਸਕਦਾ ਕੋਈ ਉਹਨਾਂ ਨੇ ਇਸ ਤੋਂ ਵੀ ਇਲਾਵਾ ਹੋਰ ਕੋਈ ਸੰਗੀਨ ਜੁਰਮ ਕਰੇ ਹੋਣ।
ਉਹਨਾਂ ਦੀ ਤਸਵੀਰਾਂ ਸਾਹਮਣੇ ਆਈਆਂ ਜਿਹੜੇ ਜਿਨ੍ਹਾਂ ਨੇ ਇਹ ਕੀਤਾ ਕੰਮ।
ਦੇਖੋ, ਇਹਨਾਂ ਕੋਲ ਵੀਡੀਓ ਫੁਟੇਜ ਹੈਗੀ ਜਿੱਥੇ ਜਿੱਥੇ ਮਰਡਰ ਹੋਇਆ, ਪਿੰਡ ਦੇ ਵਿੱਚ, ਪਿੰਡ ਦੇ ਗੱਬੇ ਮਰਡਰ ਹੋਇਆ ਹੈ।
ਨਹੀਂ ਨਹੀਂ ਹੈਗੀਆਂ ਫੋਟੋਆਂ।
ਭਾਜੀ ਕਿਵੇਂ
ਹੋਇਆ? ਕੁਝ ਨਹੀਂ ਜੀ, ਸ਼ਾਮ ਦਾ ਟਾਈਮ ਸੀਗਾ, ਉਹ ਮੁੰਡਾ ਛੋਟਾ ਕੋਈ ਸਾਈਕਲ ਹੀ ਲੈ ਕੇ ਆ ਰਿਹਾ ਸੀ। ਇਹ ਚਾਰ ਪੰਜ ਭਈਏ ਤੁਰੀ ਆ ਰਹੇ ਸੀਗੇ ਪਿੰਡ ਦੇ ਗੱਬੇ ਚੌਂਕ 'ਚ। ਪ੍ਰਵਾਸੀ, ਉਹ ਵੀ ਮੁੰਡੇ ਉਹਨਾਂ ਦੇ ਛੋਟੇ ਛੋਟੇ, ਲਾ ਲਓ ਪੰਦਰਾਂ ਸੋਲਾਂ ਸਾਲ ਦੇ ਹੋਣੇ।
ਉਹ ਵੀ ਇੰਨੀ ਕੁ ਉਮਰ?
ਹਾਂਜੀ, ਇੰਨੀ ਕੁ ਉਮਰ ਦੇ ਸੀਗੇ ਤੇ ਤਿੰਨ ਚਾਰ ਸੀਗੇ, ਤਿੰਨੇ ਚਾਰਾਂ ਕੋਲ ਚਾਕੂ। ਇਹ ਨਹੀਂ ਪਤਾ ਉਹਨਾਂ ਨੇ ਨਸ਼ਾ ਕੀਤਾ ਸੀ ਜਾਂ ਕਿਤੇ ਵਾਰਦਾਤ ਕਰਨ ਚੱਲੇ ਸੀਗੇ। ਠੀਕ ਹੈ ਜੀ, ਛੋਟੇ ਬੱਚੇ ਦੀ ਸਾਈਕਲ ਹੀ ਲੱਗੀ, ਉਹਨੂੰ ਘੇਰ ਕੇ ਖੜ ਗਏ। ਜਿਹੜੇ ਮੁੰਡਿਆਂ ਦਾ ਕਤਲ ਹੋਇਆ ਹੈ, ਇੱਕ ਗੰਭੀਰ ਹੈ, ਇੱਕ ਪੂਰਾ ਹੋਲ ਹੈ। ਉਹ ਸਾਈਡ ਤੇ ਬੈਠੇ ਸੀਗੇ ਖੂਹ ਤੇ, ਉਹ ਉਹਨੂੰ ਛਡਾਣ ਚਲੇ ਗਏ। ਸਿਰਫ ਉਹਨਾਂ ਦੀ ਗਲਤੀ ਇਹ ਸੀਗੀ, ਉਹਨੂੰ ਛਡਾਣ ਚਲੇ ਗਏ।
ਇੱਕ ਛੋਟੇ ਬੱਚੇ ਨੂੰ ਛਡਾਉਣ ਚਲੇ ਗਏ।
ਛੋਟੇ ਬੱਚੇ ਨੂੰ, ਉਹਦੇ ਵੀ ਵੀਡੀਓ ਤੁਹਾਡੇ ਕੋਲ ਹੈਗੀ, ਉਹਦੇ ਵਿੱਚ ਦਿਖ ਰਿਹਾ ਬਿਲਕੁਲ। ਛੋਟੇ ਬੱਚੇ ਨੂੰ ਛਡਾਣ ਗਏ ਸੀ, ਸਿਰਫ ਇੱਕ ਮਿੰਟ ਦੇ ਵਿੱਚ ਉਹਨਾਂ ਨੇ ਸੋਚਿਆ ਨਹੀਂ, ਇੱਕ ਦੇ ਕੱਟ ਮਾਰਿਆ ਤੇ ਦੂਜੇ ਦੇ ਅੱਖ ਦੇ ਵਿੱਚੋਂ ਕਿਰਚ ਕੱਢੀ ਹੈ, ਸਿਰ ਤੇ ਲੱਗਿਆ ਕਿ ਉਹ ਹਜੇ ਵੀ ਸੀਰੀਅਸ ਹੈ, ਪੰਜਾਹ ਪੰਜਾਹ ਪਰਸੈਂਟ ਚਾਂਸ ਹੈ ਉਹਦੇ। ਤੇ ਮੇਨ ਗੱਲ ਹੈ, ਪਰਚਾ ਹੋ ਜਾਊਗਾ, ਜ਼ਮਾਨਤ ਤੇ ਆ ਜਾਊਗੇ, ਦਸ ਸਾਲ ਬਾਅਦ, ਵੀਹ ਸਾਲ ਬਾਅਦ ਸਜ਼ਾ ਕੱਢ ਕੇ ਆ ਜਾਊਗੇ, ਉਦੋਂ ਬਾਅਦ
ਇਹ ਹੁਣ ਕੀ ਹੋ ਰਿਹਾ ਬਾਈ? ਇਹ ਐਂਬੂਲੈਂਸ ਆਈ ਹੈ।
ਚੁਕਾਣੇ ਕੇ ਧਰਨਾ ਚੁਕਾ ਰਿਹਾ ਵੀ ਵੀ ਉੱਠੋ ਜਾਓ ਇੱਥੇ ਦੇ, ਵੀ ਇੱਥੇ ਬੈਠਣ ਜਾਓ, ਵੀ ਅਰੈਸਟ ਕਰੇ, ਅਰੈਸਟ ਕਰ ਲੈ। ਇਹਨਾਂ ਨੂੰ ਦਿਖਾਓ ਤਾਂ ਸਹੀ ਕਿੱਥੇ ਹੈ।
ਪਰਚਾ ਦਾ ਜਿਹੜਾ ਕਰਨਾ ਹੈ ਕਰਨਾ ਹੈ, ਪਰ ਪ੍ਰਵਾਸੀਆਂ ਨੇ ਇੰਨਾ ਤੰਗ ਕਰਤਾ ਨਾ ਸਾਨੂੰ, ਇੰਨਾ ਤੰਗ ਕਰਤਾ।
ਇਹਨਾਂ ਪਕੜ ਦਿਖਾਓ
ਕਿ ਇਹ ਨੌਬਤ ਆ ਗਈ ਵੀ ਸਾਨੂੰ ਪਿੰਡ ਛੱਡ ਕੇ ਜਾਣਾ ਪੈ ਰਿਹਾ।
ਬਾਈ ਪੰਜਾਬ ਦਾ ਜ਼ਿਲ੍ਹਾ ਹੈ ਤਾਂ, ਪੰਜਾਬ ਦਾ ਜ਼ਿਲ੍ਹਾ ਹੈ ਤੇ ਤੁਹਾਡਾ ਪਿੰਡ ਪੰਜਾਬ 'ਚ ਪੈਂਦਾ ਨਾ।
ਵੀ ਪੰਜਾਬ ਪੰਜਾਬ ਦਾ ਮੋਹਾਲੀ ਜ਼ਿਲ੍ਹੇ ਦੇ ਪਿੰਡ ਹੈ, ਮੇਨ ਪਿੰਡ ਹੈ ਸੋਹਾਣਾ, ਕੁੰਬੜਾ, ਮੋਲੀ, ਦੋ ਤਿੰਨ ਪਿੰਡਾਂ ਨੇ ਹਾਲਤ ਠੀਕ ਕਰ ਲਈ, ਪਰ ਇਹ ਪਿੰਡ 'ਚ ਮੇਰੇ ਖਿਆਲ 'ਚ ਜਗਤਪੁਰੇ ਦੀ ਖਬਰ ਆਈ ਸੀਗੀ, ਜਗਤਪੁਰੇ ਦਾ ਜਿੱਥੇ ਨੌ ਸੌ ਪਿੰਡ ਦੀ ਵੋਟ ਸੀਗੀ, ਅੱਠ ਹਜ਼ਾਰ ਭਈਆਂ ਦੀ।
ਤੁਹਾਡੇ ਪਿੰਡ 'ਚ ਕਿੰਨੀ ਵੋਟ ਆ ਪੰਜਾਬੀਆਂ ਦੀ?
ਮੈਨੂੰ ਲੱਗਦਾ
ਪੰਜਾਬੀ ਦੇ ਸੋਲਾਂ ਸਤਾਰਾਂ ਸੌ ਰਹਿ ਗਈ ਬਸ, ਸਾਰੀ ਪ੍ਰਵਾਸੀਆਂ ਦੀ ਹੈ।
ਬਾਕੀ ਪ੍ਰਵਾਸੀ
ਹੁਣ ਪੁਲਿਸ ਵਾਲੇ ਝੂਠ ਬੋਲ ਰਹੇ ਬਈ ਦੋ ਮੁਲਜ਼ਮ ਫੜ ਲਏ, ਪਰ ਝੂਠ ਬੋਲ ਰਹੇ, ਕੋਈ ਨਹੀਂ ਫੜਿਆ ਇਹਨਾਂ ਨੇ। ਝੂਠ ਬੋਲ ਰਹੇ ਧਰਨਾ ਚੁਕਾਣੇ ਖਾਤਰ। ਇੱਕ ਬੰਦਾ ਪਹਿਲਾਂ ਮਾਰਿਆ ਇਹਨਾਂ ਨੇ।
ਮੁਲਜ਼ਮ ਤਾਂ ਰਾਤ ਦੇ ਹੀ ਫਰਾਰ ਹੋਏ।
ਫਰਾਰ ਹੋ ਗਏ ਜੀ,
ਫੈਮਿਲੀ ਵੀ ਹੋ ਗਈ ਨਾਲੇ, ਫੈਮਿਲੀ ਵੀ ਚਲੇ ਗਈ। ਤੇ ਆਧਾਰ ਕਾਰਡ ਦਾ ਆਧਾਰ ਕਾਰਡ ਦਾ ਕਰੂੰਗੇ ਕੀ? ਪੰਜਾਬ ਦਾ ਆਧਾਰ ਕਾਰਡ ਬਣਿਆ ਹੋਇਆ ਹੈ, ਵੋਟਰ ਕਾਰਡ ਪੰਜਾਬ ਦਾ ਬਣਿਆ ਹੋਇਆ ਹੈ, ਕਿੱਥੇ ਜਾ ਕੇ ਲੱਭ ਲਓਗੇ ਤੁਸੀਂ? ਕਿੱਥੇ ਜਾ ਕੇ ਲੱਭ ਲਓਗੇ?
ਵੋਟ ਪੰਜਾਬ ਦੀ ਹੈ ਜੀ, ਪਿੰਡ ਦੀ ਪੰਜਾਬ ਦੀ ਵੋਟ ਬਣਾਈ।
ਵੋਟ ਇੱਥੇ ਦੀ ਬਣੀ ਹੋਈ ਆ
ਯੂਪੀ ਦੇ,
ਸਾਰਾ ਕੁਝ ਇੱਥੇ ਦਾ ਬਣਿਆ ਹੋਇਆ ਜੀ, ਸਾਰਾ ਰਾਸ਼ਨ ਫ੍ਰੀ ਲੈ ਰਹੇ ਜੀ ਗਵਰਨਮੈਂਟ ਤੋਂ, ਸਾਰਾ ਕੁਝ ਸਾਰਾ ਪ੍ਰਬੰਧ ਕਰਕੇ ਦਿਆ ਬਾਈ।
ਹੋ ਗਿਆ ਜੀ, ਸਾਲ ਹੋ ਗਿਆ, ਉਹ
ਇੱਕ ਸਾਲ ਹੋ ਗਿਆ ਜੀ। ਸਾਡੇ ਪਹਿਲਾਂ ਮੁੰਡਾ ਵੱਢਿਆ ਜੀ, ਉਹਦੇ ਮੁਜਰਮ ਤਿੰਨ ਨਹੀਂ ਫੜ ਹੋਏ ਜੀ, ਉਹ ਵੀ ਭੱਜ ਗਏ ਜੀ ਇੱਥੋਂ।
ਬਾਈ ਮਤਲਬ ਤੁਹਾਡੇ ਫੇਰ ਘਰਾਂ ਦੇ ਵਿੱਚ ਕ੍ਰਿਮੀਨਲ ਬੈਠੇ ਆ ਕੇ?
ਹਾਂ ਜੀ ਹਾਂ, ਸਾਡੇ ਸਾਰਾ ਸਾਰੀ ਸ਼ਹਿ ਹੈ ਜੀ ਪਿੰਡ ਦੀ, ਮੋਹਤਬਰ ਬੰਦੇ ਆ ਜੀ ਜਿਹੜੇ, ਉਹਨਾਂ ਨੇ ਕਰਾਇਆ ਵੀ ਜੀ ਇਹ ਕੰਮ।
ਅਸਲਾ ਨਾਲ ਪੀਜੀਆਂ ਚ।
ਬਾਈ ਹੁਣ ਫਿਰ ਤੁਹਾਡੇ ਪਹਿਲਾਂ ਵੀ ਇੱਕ ਮੁੰਡਾ ਮਾਰਿਆ ਗਿਆ, ਦੋ ਹੁਣ ਮਾਰੇ ਗਏ ਜੀ।
ਸਾਡਾ ਮੁੰਡਾ ਜੀ, ਹਾਂਜੀ ਹਾਂਜੀ, ਡੇਢ ਸਾਲ ਹੋ ਗਿਆ ਜੀ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਉੱਥੇ ਪੁੱਛੇ ਨਾ, ਨਾ ਕੋਈ ਫੜਿਆ ਉਹਨਾਂ ਨੇ ਬੰਦਾ। ਪੁਲਿਸ ਵਾਲੇ ਸਾਨੂੰ ਕਹਿੰਦੇ ਸਾਨੂੰ ਬੰਦੇ ਫੜਾ ਦਿਓ, ਕਹਿੰਦਾ ਅਸੀਂ ਨਾਲ ਚੱਲੂਗੇ ਤੁਹਾਡੇ। ਸਾਡਾ ਕੰਮ ਹੈ, ਪੁਲਿਸ ਵਾਲਿਆਂ ਦਾ ਕੰਮ ਹੈ ਜੀ, ਸਾਡਾ ਕੋਈ ਨਹੀਂ ਪੁੱਛ ਸਾਨੂੰ।
ਭਈਏ ਬਾਹਰ ਕੱਢੋ ਇਹਨਾਂ ਨੂੰ, ਜਿਹੜੇ ਪ੍ਰਵਾਸੀ ਇਹਨਾਂ ਨੂੰ ਬਾਹਰ ਕੱਢੋ, ਸਾਡਾ ਇਹ ਫੈਸਲਾ ਹੈਗਾ। ਇੱਕ ਹੈ ਜਿਹੜੇ ਮੁੰਡੇ ਕਤਲ ਇਹਨਾਂ ਨੂੰ ਫੜੋ। ਆ ਇਹਨਾਂ ਨੂੰ ਡੇਢ ਸਾਲ ਹੋ ਗਿਆ ਫਿਰਦੇ ਨੂੰ, ਕੋਈ ਇਨਸਾਫ ਨਹੀਂ ਮਿਲਿਆ ਇਹਨਾਂ ਨੂੰ।
ਮਾਤਾ, ਪਰ ਅਸੀਂ ਆਪ ਬਾੜੇ ਆ ਉਹ ਆਪਣੇ ਘਰਾਂ ਦੇ ਵਿੱਚ, ਅੱਜ ਕੀ ਮਹਿਸੂਸ ਕਰਦੇ ਹੋ ਤੁਸੀਂ, ਕੀ ਸੋਚਦੇ ਹੋ?
ਮੇਰੇ ਸਰ ਬਾਹਰ ਨਿਕਲਣੇ ਚਾਹੀਦੇ ਆ।
ਚੰਡੀਗੜ੍ਹ ਮੋਹਾਲੀ ਦੇ ਲੋਕਾਂ ਨੂੰ ਕਿਹਾ ਜਾਂਦਾ ਭਾਈ ਇਹਨਾਂ ਨੇ ਆਪਣੇ ਪੈਸੇ ਕਮਾਣ ਕਰਕੇ ਆਪਣੇ ਇੱਕ ਹੀ ਕਮਰੇ 'ਚ ਵੀਹ ਵੀਹ ਬੰਦੇ ਬਾੜਤੇ, ਇਹ ਇਲਜ਼ਾਮ ਤੁਹਾਡੇ ਪਰ ਲੱਗਦੇ ਆ। ਹੁਣ ਅੱਜ ਤੁਸੀਂ ਕੀ ਮਹਿਸੂਸ ਕਰਦੇ ਵੀ ਹਾਲਾਤ ਕੀ ਬਣੇ ਉਹਨਾਂ ਗੱਲਾਂ ਕਰਕੇ?
ਅਸੀਂ ਤਾਂ ਇਹ ਕਹਿੰਦੇ ਵੀ ਜਿਨ੍ਹਾਂ ਸਾਡੇ ਕੋਲ ਤਾਂ ਕੋਈ ਹੈ ਨਹੀਂ, ਜਿਨ੍ਹਾਂ ਨੇ ਰੱਖੇ ਹੋਏ ਆ ਬਾਹਰ ਕੱਢੋ। ਅੱਗੇ ਅੱਗੇ ਰੋਟੀ ਨਹੀਂ ਦਿਖਾਉਂਦੇ ਉਹ, ਅੱਗੇ ਵੀ ਤਾਂ ਰੋਟੀਆਂ ਖਾਂਦੇ ਤੇ ਹੁਣ ਕੋਈ ਜ਼ਿਆਦਾ ਹੋ ਗਿਆ। ਲੋਕਾਂ ਦੇ ਧੀਆਂ ਭੈਣਾਂ ਨੂੰ ਵੀ ਲੰਘਣਾ ਔਖਾ ਹੋਇਆ ਹੋਇਆ ਰਸਤਿਆਂ 'ਚ ਆ। ਹੁਣ ਜਦ ਮੁੰਡਿਆਂ ਨੇ ਇਦਾਂ ਕਰਦੇ, ਕੁੜੀਆਂ ਕੱਲ ਨੂੰ ਕਿੱਥੇ ਬਾਹਰ ਨਿਕਲ ਜੂਗੀਆਂ? ਸਾਡੀ ਧੀਆਂ ਭੈਣਾਂ ਕੱਲ ਨੂੰ ਬਾਹਰ ਨਹੀਂ ਨਿਕਲ ਸਕਦੇ, ਜੋ ਮਰਜ਼ੀ ਹੋ ਜਾਵੇ ਚਾਹੇ।
ਖੜੇ ਸਾਡੇ ਬੱਚਿਆਂ ਨੂੰ ਮਾਰਨਾ ਸ਼ੁਰੂ ਕਰਤਾ ਇਹਨਾਂ ਨੇ।
ਕੀ ਹਾਲਾਤ ਆ ਫਿਰ ਤੁਹਾਡੇ ਪਿੰਡਾਂ ਦੇ ਹਾਲਾਤ ਕੀ ਹੈ ਜੀ?
ਸਾਡੇ ਪਿੰਡ ਦਾ ਹਾਲਾਤ ਤਾਂ ਜੀ ਬਹੁਤ ਜ਼ਿਆਦਾ, ਭਈਆ ਹੀ ਬਹੁਤ ਹੈ ਜੀ, ਭਈਆ ਹੀ ਬਹੁਤ ਹੈ, ਭਈਆ ਕੱਢਣਾ ਚਾਹੀਦਾ ਜੀ। ਦੇਖੋ ਕੁੜੀਆਂ ਤਾਂ ਚਲੋ ਅਸੀਂ ਅੰਦਰ ਸਾਂਭ ਲਾਂਗੇ, ਮੁੰਡਿਆਂ ਨੇ ਤਾਂ ਬਾਹਰ ਜਾਣਾ। ਸ਼ਰੇਆਮ ਮੁੰਡੇ ਮਾਰੇ ਆ। ਇਹਨਾਂ ਦਾ ਬੇਟਾ ਸਾਲ ਹੋ ਗਿਆ ਜੀ। ਪਹਿਲਾਂ ਤਾਂ ਬੱਚੇ ਨੂੰ ਜਨਮ ਦੇਣਾ ਹੀ ਦੇਖੋ ਕਿੰਨਾ ਔਖਾ ਹੈ ਮਾਂ ਨੂੰ, ਫਿਰ ਪਾਲਦੀ ਹੈ, ਇਸ ਲਈ ਪਾਲਦੀ ਹੈ ਵੀ ਬਾਹਰ ਦੇ ਪ੍ਰਵਾਸੀ ਆ ਕੇ ਸਾਡੇ ਬੱਚਿਆਂ ਨੂੰ ਮਾਰ ਦੇਣ। ਸਰੇਆਮ ਮਾਰਿਆ ਜੀ ਉਹ,
ਕੋਈ ਇਨਸਾਫ ਨਹੀਂ ਮਿਲਦਾ।
ਸੋ ਇੱਕ ਪਾਸੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇੱਕ ਪਾਸੇ ਮਾਵਾਂ ਰੋ ਰਹੀਆਂ, ਦੂਜੇ ਪਾਸੇ ਇਹ ਵੀਰ ਇਸ ਕਰਕੇ ਮੰਗ ਕਰ ਰਹੇ ਵੀ ਅਸੀਂ ਧਰਨਾ ਲਾਉਣਾ ਹੈ। ਤੇ ਇਹ ਅ, ਵੀਰ ਦੀ ਜਿਹੜੀ ਅ, ਲਾਸ਼ ਹੈ, ਉਹ ਤੁਸੀਂ ਦੇਖੋ ਕਿ ਵਿੱਚ ਐਂਬੂਲੈਂਸ ਦੇ ਵਿੱਚ ਪਈ ਹੈ, ਪਰ ਮਾਵਾਂ ਵਿਲਕ ਰਹੀਆਂ ਹੈ।
ਰੋ ਰਹੀਆਂ ਨੇ।
ਦੂਜੇ ਪਾਸੇ ਧਰਨਾ ਲਾਉਣ ਦੇ ਲਈ ਇਹ ਲੋਕਾਂ ਨੂੰ ਸੰਘਰਸ਼ ਕਰਨਾ ਪੈ ਰਿਹਾ। ਪ੍ਰਸ਼ਾਸਨ ਕਹਿ ਰਿਹਾ ਕਿ ਇਸ
ਕਿਆ ਕਾਂਡ ਕਰਤਾ ਬਈਆਂ ਨੇ ਪੰਜਾਬੀ ਭੈਣ ਚੋ ਘਰੋਂ ਚੋਂ ਵੱਢ ਵੱਢ ਕੇ ਮਾਰਨੇ। ਹੁਣ ਜੇ ਬਈਆਂ ਦਾ ਇਲਾਜ ਕਰਦਾ ਤਾਂ ਕਰਦਿਆ, ਨਹੀਂ ਪੰਜਾਬੀਆਂ ਦੀ ਖੈਰ ਨਹੀਂ।
ਬਾਈ ਦੇਖੋ, ਆਪਾਂ ਪੰਜਾਬੀ ਵੀ ਇਕੱਠੇ ਨਹੀਂ ਨਾ ਹੁੰਦੇ। ਜਦੋਂ ਜਗਤਪੁਰੇ ਹੋਇਆ ਸੀ, ਤੁਸੀਂ ਕਿੰਨੇ ਗਏ ਸੀ?
ਵੀਰ, ਜਿੰਨੇ ਜਾ ਸਕੇ ਅਸੀਂ ਆਪਣੇ ਵੱਲੋਂ ਗਏ।
ਹੁਣ ਕੀ ਕਹਿੰਦੇ ਹੋ ਪੰਜਾਬੀਆਂ ਨੂੰ?
ਅਸੀਂ ਵੀ ਜਗਤਪੁਰੇ ਵਾਲਾ ਹੀ ਕੰਮ ਕਰੂੰਗੇ ਜੀ ਹੁਣ।
ਹੁਣ ਦੇਖੋ ਪੰਜਾਬੀਆਂ ਦਾ
ਅਸੀਂ ਜਗਤਪੁਰੇ ਵਾਲਾ ਹੀ ਕੰਮ ਕਰਨਾ ਬਸ।
ਪਰ ਪਰ
ਸਾਨੂੰ ਕੋਈ ਅਹੁਦਾ ਤਾਂ ਦਿਓ ਜੀ ਸਾਨੂੰ। ਜੇ ਅਸੀਂ ਕਿਸੇ ਨੂੰ ਕਹੀਏ ਵੀ ਸਾਨੂੰ ਦਿਓ ਜੀ ਲੰਬੜਦਾਰੀ ਦਿਓ।
ਜਿਹੜੇ ਲੀਡਰ ਤੁਸੀਂ ਜਿਤਾਏ ਆ, ਜਿਹੜੇ ਲੀਡਰ ਜਿਤਾਏ ਆ ਤੁਸੀਂ, ਉਹ ਆਏ ਤੁਹਾਡੇ ਕੋਲ?
ਕੋਈ ਨਹੀਂ ਆਇਆ ਜੀ, ਅਸੀਂ ਤਾਂ ਉਰੇ ਖੜੇ।
ਅਸੀਂ ਚਾਹੁੰਦੇ ਸਾਨੂੰ ਕੋਈ ਅਥਾਰਟੀ ਮਿਲੇ ਜਿਹੜੇ ਬਈਆਂ ਨੂੰ ਅਸੀਂ ਬਾਹਰ ਕੱਢ ਸਕੀਏ, ਸਾਡੇ ਤੇ ਕੋਈ ਐਕਸ਼ਨ ਨਾ ਆਵੇ, ਅਸੀਂ ਬਈਆਂ ਨੂੰ ਬਾਹਰ ਕੱਢ ਸਕੀਏ।
ਚਿੱਟਾ ਲੈਣ ਆਉਂਦੇ ਇੱਥੇ, ਚਿੱਟਾ ਲੈਣ ਆਉਂਦੇ ਕੋਈ ਪੁਲਿਸ ਵਾਲੇ ਇੱਥੇ ਕੁੰਬੜੇ 'ਚ।
ਕਟਾਈ ਕਰੀ ਪੁਲਿਸ ਵਾਲਿਆਂ ਕੀ, ਦੇਖ ਲਓ ਪੁਲਿਸਾਂ ਖੁਦ ਇਹ ਕੰਮ ਕਰਾਉਂਦੀਆਂ, ਦੂਜੇ ਨੂੰ ਕਿਆ ਕਹੀਏ।
ਨੱਬੇ ਮੀਟਰ ਪਾ ਵੀ ਨਹੀਂ ਘਰ, ਸੌ ਮੀਟਰ ਪਾ ਘਰ ਨਹੀਂ ਆਇਆ ਐਮਐਲਏ, ਹੁਣ ਤੱਕ ਨਹੀਂ ਆਇਆ, ਡੇਢ ਦੋ ਘੰਟੇ ਹੋ ਗਏ। ਕਿਆ ਉਸ ਨੂੰ ਪਤਾ ਨਹੀਂ ਲੱਗ ਰਿਹਾ ਜਾਂ ਉਸਕੇ ਪੀਏ ਨੂੰ ਨਹੀਂ ਖਬਰ ਹੋ ਰਹੀ ਵੀ ਉਰੇ ਐਡਾ ਕਾਂਡ ਹੋ ਗਿਆ ਪਿੰਡ ਦਾ?
ਸਰਕਾਰ ਕਹਿੰਦੀ ਅਸੀਂ ਫਲਾਣਾ ਕਾਰਡ ਬਣਾਤਾ ਸੀ ਪੰਜ ਲੱਖ ਦਾ ਦਸ, ਉਹ ਮੁੰਡਾ ਪਿਆ ਜੀ ਪ੍ਰਾਈਵੇਟ ਹਸਪੀਟਲ, ਦਿਨ ਦਾ ਪੰਜਾਹ ਹਜ਼ਾਰ ਰੁਪਇਆ ਪਾ ਰਿਹਾ ਹੈ। ਪੀਜੀਆਈ ਫੋਨ ਕਰਕੇ ਥੱਕ ਗਏ, ਸਾਨੂੰ ਵੈਂਟੀਲੇਟਰ ਦੇ ਦਿਓ, ਵੈਂਟੀਲੇਟਰ ਦੇ ਦਿਓ। ਪੀਜੀਆਈ ਫੋਨ ਕਰਕੇ ਥੱਕ ਗਏ, ਅਜੇ ਤੱਕ ਕਹਿੰਦੇ ਸੀਟ ਨਹੀਂ ਇੱਥੇ। ਸਰਕਾਰ ਕਹਿ ਰਹੀ ਹੈ ਪੰਜਾਹ ਲੱਖ ਰੁਪਏ ਦਾ ਅਸੀਂ ਤੁਹਾਨੂੰ ਇਲਾਜ ਦੇ ਰਹੇ, ਹੈਲਥ ਦਸ ਲੱਖ ਦਾ ਦੇ ਰਿਹਾ, ਕਿਹੜਾ ਦੇ ਰਿਹਾ? ਕੱਲ ਦਾ ਜ਼ੋਰ ਮਾਰ ਰਿਹਾ ਸੀ ਕਿ ਉਹ ਆਯੁਸ਼ਮਾਨ ਕਾਰਡ ਬਣ ਜਾਵੇ, ਕੁਝ ਹੋ ਜਾਵੇ, ਕਾਰਡ ਨਹੀਂ ਬਣ ਰਿਹਾ।
ਕਾਰਡ ਨਹੀਂ ਬਣ ਰਿਹਾ।
ਇਹ ਭਈਆਂ ਨੂੰ ਸਾਰੀ ਸਹੂਲਤ ਹੈ, ਪੰਜਾਬੀ ਨੂੰ ਕੋਈ ਸਹੂਲਤ ਨਹੀਂ ਹੈਗੀ। ਤਿੰਨ ਸਾਲ ਹੋ ਗਏ ਸਰਕਾਰਾਂ ਬਦਲੀਆਂ ਨੂੰ, ਐਮਐਲਏ ਸੁੱਤਾ ਪਿਆ ਤੇ ਸਾਨੂੰ ਸਾਡੇ ਪੰਜ- ਸਾਨੂੰ ਮੁੰਡੇ ਬਚਾਣੇ ਬਹੁਤ ਔਖੇ ਹੋ ਗਏ ਨੇ।
ਪਰ ਮਾਤਾ ਜੀ, ਲੀਡਰ ਫਿਰ ਚੁਣਦੇ ਵੀ ਤਾਂ ਇਦਾਂ ਦੇ ਅਸੀਂ ਜਿਹੜੇ ਸਾਡੇ ਕਦੀ ਕੰਮ ਨਹੀਂ।
ਨਹੀਂ ਨਹੀਂ, ਅਸੀਂ ਚਾਹੁੰਦੇ ਸੀ ਵੀ ਪੰਜਾਬ 'ਚ ਬਦਲਾਅ ਹੋਵੇ, ਇਹ ਤਾਂ ਨਹੀਂ ਕਿਹਾ ਵੀ ਸਾਡੇ ਹੀ ਮੁੰਡੇ ਮਰਵਾ ਦਿਓ।
ਸਰ, ਚੁਣੂਗੇ ਕਿਕਣਾ, ਚੁਣੂਗੇ ਕਿਕਣਾ, ਚੁਣੂਗੇ ਕਿਕਣਾ?
ਇਹਨਾਂ
ਪਿੰਡ ਦੀ ਵੋਟ ਸਤਾਰਾਂ ਸੌ, ਭਈਆਂ ਦੀ ਛੇ ਹਜ਼ਾਰ ਵੋਟ, ਕੌਣ ਸਰਕਾਰ ਬਣੇਗੀ?
ਜਿਹੜੇ ਬਾਕੀ ਪੰਜਾਬ ਦੇ ਵਿੱਚ ਹੁਣ ਐਸੇ ਤਰ੍ਹਾਂ ਘਰ ਕਰ ਰਹੇ, ਉਹਨਾਂ ਨੂੰ ਮੈਸੇਜ ਕੀ ਦਵੋਗੇ ਅੱਜ?
ਮੈਸੇਜ ਰੋਜ਼ ਪੰਜਾਬ 'ਚ ਰ- ਇੱਕ ਹਫ਼ਤੇ 'ਚ ਰੋਜ਼ ਸੱਤ ਅੱਠ ਕਾਂਡ ਹੋ ਰਿਹਾ, ਜਿਹੜੇ ਸਾਹਮਣੇ ਆ ਰਹੇ ਆ, ਜਿਹੜੇ ਸਾਹਮਣੇ ਜਿਹੜੇ ਸਾਹਮਣੇ ਨਹੀਂ ਆ ਰਹੇ ਉਹਦਾ ਹਜ਼ਾਰਾਂ 'ਚ।
ਆਉਣ ਵਾਲੇ ਟਾਈਮ 'ਚ ਸਰਕਾਰ ਵੀ ਇਹਨਾਂ ਦੀ ਹੋਊਗੀ ਜੀ, ਆਉਣ ਵਾਲੇ ਟਾਈਮ 'ਚ ਸਰਕਾਰ ਵੀ ਇਹਨਾਂ ਦੀ ਹੋਊਗੀ।
ਪੰਚਾਇਤ ਦੀਆਂ ਵੋਟਾਂ ਗਈਆਂ।
ਠੀਕ ਹੈ ਜੀ, ਜਗਤ ਆਪਣਾ ਬਵੰਜਾ ਸੈਕਟਰ ਮਾ ਭਈਆ ਐਮਸੀ ਹੈ ਜੀ, ਬਾਹ ਜਿਹੜਾ ਕਜੇੜੀ ਪਿੰਡ ਭਈਆ ਐਮਸੀ ਹੈ।
ਪਰ ਉਹ ਕਹਿੰਦੇ ਵੀ ਸਾਡਾ ਇਸੇ ਥਾਂ ਦੇ ਉੱਤੇ ਭਾਈ ਰਹਿਣ ਦਾ ਹੱਕ ਆ, ਵੀ ਸਾਡੀਆਂ ਵੀ ਜਿਹੜੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ।
ਦੇਖੋ, ਰਹੋ ਰਹਿ- ਰਹਿਣ ਦੀ ਸਾਨੂੰ ਵੀ ਦਿੱਕਤ ਨਹੀਂ, ਕਈ ਚੰਗੇ ਬੰਦੇ ਵੀ ਰਹਿੰਦੇ ਆ।
ਰਾਈਟ ਕਾਹਦਾ?
ਠੀਕ ਹੈ।
ਮੇਰੇ ਕੋਲ ਹੀ ਰਹਿੰਦਾ ਸੀ ਹਰ ਵਕਤ।
ਪੰਜਾਬ 'ਚ ਕਿਹੜਾ
ਕੀ ਕੀ ਬਾਈ ਗੱਲਬਾਤ ਸਾਰੀ ਹੁੰਦੀ ਹੈ, ਇਹ ਕੀ ਕਿਵੇਂ ਇਹ ਘਟਨਾ ਵਾਪਰਦੀ?
ਗੱਲ ਬਾਜੀ, ਸਾਡੇ ਕੋਲ ਫੋਨ ਆਇਆ ਵੀ ਹਾਂ ਏਦਾਂ ਕਰੇ ਸਾਡੇ ਪੁੱਤ ਨਾਲ ਹੋ ਗਿਆ। ਜਦ ਗਏ ਮੌਕੇ ਤੇ ਮੈਂ ਪੁੱਛਿਆ, ਦੋ ਬੱਚੇ ਆਪਸ ਵਿੱਚ ਜਾ ਰਹੇ ਤੇ ਇੱਕ ਭਈਆ ਸ਼ਰਾਬ ਪੀ ਕੇ ਆ ਰਿਹਾ ਸੀ, ਉਹ ਦੋ ਬੱਚਿਆਂ ਦੇ ਵਿੱਚ ਵੱਜਿਆ। ਮੇਰੇ ਪੁੱਤ ਨੇ ਕਹਿ ਵੀ ਹਾਂ ਤੂੰ ਇਹਨਾਂ ਨੂੰ ਕਿਉਂ ਮਾਰ ਰਿਹਾਗਾ? ਉਹ ਕਹਿੰਦਾ ਉਰੀ ਰੁਕਿਆ। ਬਾਅਦ ਵਿੱਚ ਪੰਜ ਮੁੰਡੇ ਆਏ, ਵੀਡੀਓ ਸਾਰੇ ਵੀ ਕੈਮਰੇ ਬਣੇ ਵੇ।
ਬੰਦੇ ਬੁਲਾ ਕੇ ਲਿਆਂਦੇ ਹੋ ਨਾ ਫਿਰ?
ਪੰਜ ਮੁੰਡੇ ਆਏ ਜੀ, ਆ ਇੱਕ ਤਾਂ ਮੇਰੇ ਉਹਦੇ ਘਾਟਾ ਵੜਦੇ ਮੇਰੇ ਬੇਟੇ ਬੇਟੇ ਦਾ, ਤੇ ਆਪਣਾ ਦੂਜਾ ਮੁੰਡੇ ਦੇ ਅੱਖ ਤੋਂ ਮਾਰ ਕੇ ਪਿੱਛੋਂ ਕੱਢਦੇ ਆ, ਉਹ ਵੀ ਖਤਮ ਪਿਆ ਜੀ, ਉਹ ਹਸਪੀਟਲ ਪਿਆ, ਡੈੱਡ ਬੋਡੀ ਉਹਦੀ ਵੀ ਨਹੀਂ ਕਿਤੇ ਕੁਝ ਵੀ, ਉਹ ਵੀ ਖਤਮ ਪਿਆ। ਮੈਂ ਜਾਂਦਾ ਬਸ ਪੁਲਿਸ ਕਹਿੰਦੀ ਹੈ ਵੀ ਹਾਂ ਦੇਖੋ ਕੱਲ ਦੀ ਰਾਤ ਨੌ ਵਜੇ ਦੀ ਵਾਰਦਾਤ ਹੋਈ ਵੀ ਹੈ, ਕਹਿੰਦੇ ਦੋ ਬੰਦੇ ਪਕੜੇ ਵੇ ਆ, ਬਈ ਕਿਸੇ ਨੂੰ ਤਾਂ ਦਿਖਾ ਦਿਓ ਦੋ ਬੰਦੇ ਹੈ ਕਿੱਥੇ ਆ ਉਹ। ਇੰਨੇ ਆਏ ਵੇ ਆ ਕਿ ਆਪਣੀ ਗੱਡੀ 'ਚ ਪਾ ਕੇ ਲਿਆਓ ਵੀ ਹਾਂ ਵੀ ਦੋ ਬੰਦੇ ਆ, ਅਸੀਂ ਨਹੀਂ ਹੱਥ ਲਾਓਗੇ ਪਬਲਿਕ ਮਾਰ ਦੇਗੀ ਉਹਨਾਂ ਨੂੰ। ਆਪਣੀ ਸੇਫਟੀ ਬਸ ਆਪਣੀ ਸਿਕਿਉਰਿਟੀ ਮੈਂ ਬੰਦੇ ਤਾਂ ਦਿਖਾਓ ਕੌਣ ਹੈ ਦੋ ਬੰਦੇ ਉਹ ਜਿਹੜੇ ਪਕੜੇ ਆ ਜੀ।
ਜਿਹੜੇ ਜਿਹੜੇ ਜਿਨ੍ਹਾਂ ਨੇ ਰੱਖੇ ਹੋਏ ਸੀ ਉਹਨਾਂ ਕੋਲੋਂ ਕੋਈ ਸਬੂਤ ਨਹੀਂ ਮਿਲੇ ਉਹਨਾਂ ਦੇ ਵੀ ਕੀ ਕੀ ਹਿਸਾਬ?
ਉਹਦੇ ਉਹ ਜਿੱਥੇ ਜਿਹੜੀ ਪੀਜੀਆਂ ਦੇ ਵਿੱਚ ਰਹਿੰਦੇ ਆ ਉਹ ਨਹੀਂ ਚੱਕੇ ਜੀ। ਕਿਆ ਕਰੂ ਉਹਨਾਂ ਨੂੰ ਕਿਹਾ ਚੱਕੂਏ, ਉਹਨਾਂ ਤੋਂ ਜਾ ਕੇ ਪੁੱਛੋ ਤਾਂ ਸਹੀ ਵੀ ਹਾਂ ਪੁਲਿਸ ਮੁਲਾਜ਼ਮ ਪਤਾ ਕਰਨਾ ਚਾਹੀਦਾ ਵੀ ਹਾਂ ਵੀ ਇਹ ਇਹ ਕੌਣ ਦੇ ਕਿੱਥੇ ਦੇ ਰਹਿਣੇ ਵਾਲੇ ਆ, ਕਿੱਥੋਂ ਦੇ ਨਹੀਂ ਜੀ।
ਹਾਂਜੀ,
ਇਹ ਨਿੱਤ ਦੀ ਵਾਰਦਾਤ ਹੋ ਰਹੀ ਹੈ, ਰੋਜ਼ ਡੇਲੀ ਘਟਨਾਵਾਂ ਹੋ ਰਹੀਆਂ, ਕੋਈ ਚੋਰੀ ਦੀ ਵਾਰਦਾਤ ਹੋ ਰਹੀ ਹੈ ਤੇ ਇਹਨਾਂ ਦੇ ਹੌਸਲੇ ਹੋਰ ਬੁਲੰਦ ਹੈ।
ਰੋਜ਼ ਹੋ ਰਹੀਆਂ ਘਟਨਾਵਾਂ,
ਹੁਣ ਆਪਾਂ ਅੱਜ ਅੱਜ ਚੁੱਪ ਹੋ ਗਏ ਜੀ ਤੇ ਕੱਲ ਨੂੰ ਇਹਨਾਂ ਨੇ ਹੋਰ ਵਾਰਦਾਤ ਕਰਨੀ ਹੈ, ਨਵੀਂ ਵਾਰਦਾਤ ਕਰਨੀ ਹੈ। ਤਾਂ
ਬਾਈ ਕਿਵੇਂ ਦੇਖਦੇ ਹੋ, ਕੀ ਮਾਹੌਲ ਆ ਤੁਹਾਡੇ ਪਿੰਡਾਂ ਦਾ ਹੁਣ ਬਣ ਚੁੱਕਿਆ ਜਿਹੜਾ?
ਬਹੁਤ ਬੁਰਾ ਹਾਲ ਹੈ ਬਾਈ, ਮੋੜ ਮੋੜ ਵਾ ਚਿੱਟਾ ਵਿਕ ਰਿਹਾ। ਜੇ ਕਿਸੇ ਪਿੰਡ ਵਾਲੇ ਦੀ ਕਿਸੇ ਕਿਰਾਏਦਾਰ ਭਈਏ ਨਾਲ ਹੋ ਜਾਂਦੀ ਹੈ ਮਾੜੀ ਮੋਟੀ ਬਹਿਸਬਾਜੀ ਤਾਂ ਸਪੋਰਟ ਭਈਏ ਦੀ ਕਰੀ ਜਾਂਦੀ ਪਿੰਡ ਵਾਲੇ।
ਤੁਸੀਂ ਹੁਣ ਬੋਲਣ ਜੋਗੇ ਵੀ ਨਹੀਂ ਰਹੇ ਆਪਣੇ ਪਿੰਡਾਂ 'ਚ।
ਬਾਈ ਬੋਲੂਗੇ ਇਹਨੂੰ, ਤੈਨੂੰ ਐ ਦੱਸ ਪਿੰਡ ਦੇ ਐਮਸੀ ਚੁਣੇ ਵੇ ਕਿੱਥੇ ਐ ਦੋ ਐਮਸੀ ਦੱਸ ਮੈਨੂੰ ਉਰੇ ਪੂਰਾ ਦੱਸ ਦੇ ਮੈਨੂੰ। ਇਹ ਖੜੇ ਆ, ਅਸੀਂ ਖੜੇ ਆ, ਅਸੀਂ ਕੋਈ ਰਾਜਨੀਤੀ ਦਾ ਨਹੀਂ ਹੈ। ਦੱਸ ਕਿੱਥੇ ਐ? ਠੀਕ ਹੈ ਜੋ ਹੁਣ ਅਣਹੋਣੀ ਹੋਈ ਆ, ਠੀਕ ਹੈ, ਰੱਬ ਕੇ ਹੱਥ ਤੀ, ਪਰ ਸਪੋਰਟ ਤਾਂ ਕਰ ਸਕਦੇ ਬਾਈ। ਉਰੇ ਖੜ ਕੇ ਮੈਨੂੰ ਦਿਖਾ ਦੇ ਕਿੱਥੇ ਉਰੇ ਵਿੱਚ ਖੜੇ ਆ ਨੇੜੇ ਤੇੜੇ
ਵਿੱਚ ਰਹੇ ਹੋ ਵਿੱਚ।
ਜਿਹੜਾ ਮਾਹੌਲ ਆ ਤੁਹਾਡੇ ਪਿੰਡਾਂ, ਇਹ ਦੱਸਦੇ ਕਿ ਬਹੁਤ ਜ਼ਿਆਦਾ ਪ੍ਰਵਾਸੀਆਂ ਦੀ ਗਿਣਤੀ ਹੋ ਗਈ। ਹੁਣ ਤੁਸੀਂ ਸਿਰ ਉੱਚਾ ਕਰਕੇ ਲੰਘ ਸਕਦੇ ਹੋ ਪਿੰਡ ਚੋਂ? ਆਪਣੇ ਪਿੰਡ 'ਚ ਤਾਂ ਬੰਦਾ ਸਿਰ ਉੱਚਾ
ਬਾਈ ਕਿੱਥੇ ਹੈ? ਸਾਡੇ ਤੇ ਜ਼ਿਆਦਾ ਵੋਟ ਉਹਨਾਂ ਦੀ ਹੈ, ਪੁੱਛੋ ਉਹਨਾਂ ਦੀ ਹੈ।
ਚੌਂਕਾਂ ਤੇ ਦਸ ਬੰਦੇ ਬਈਆਂ ਦੇ ਖੜੇ ਐ, ਸਾਡੇ ਕਿਸੇ ਨਿਆਣੇ ਨੂੰ ਨਹੀਂ ਦੁਕਾਨ ਤੇ ਆਰਡਰ ਜਾਣ ਦਾ, ਨਾ ਸਾਡੀ ਧੀ ਭੈਣ ਨੂੰ ਨਿਕਲਣ ਦਾ ਆਰਡਰ ਹੈ। ਚੌਂਕਾਂ ਤੇ ਇਹ ਖੜੇ ਐ, ਸਪੀਲਾਂ ਤੇ ਇਹ ਬੈਠੇ ਐ, ਤੇਰੇ ਖੂਹਾਂ ਤੇ ਇਹ ਬੈਠੇ ਐ ਬਾਈ ਜਿੱਥੇ ਲੜਾਈਆਂ ਹੋਈਆਂ। ਤੇ ਇਹਨਾਂ ਤੋਂ ਅਸੀਂ ਬਹੁਤ ਤੰਗ ਐ ਬਾਈ, ਇਹਨਾਂ ਤੋਂ ਅਸੀਂ ਨਹੀਂ ਲੈਣਾ ਕਿਰਾਇਆ, ਇਹਨਾਂ ਨੂੰ ਬਾਹਰ ਕੱਢ ਦਿਓ ਯਾਰ, ਵੀਰ ਬਣਿਆ ਯਾਰ, ਜੇ ਕੋਈ ਕੱਢ ਸਕਦਾ ਯਾਰ। ਸਾਡੀ ਤਾਂ ਸਰਕਾਰ ਤੋਂ ਇਹੀ ਬੇਨਤੀ ਹੈ ਵੀ ਇਹਨਾਂ ਨੂੰ ਬਾਹਰ ਕੱਢ ਦਿਓ ਯਾਰ, ਅਸੀਂ ਨਹੀਂ ਵੋਟਾਂ ਲੈਣੀਆਂ, ਅਸੀਂ ਨਹੀਂ ਲੈਣਾ ਕਿਰਾਇਆ ਯਾਰ ਬਾਈ, ਸਾਡੀ ਤਾਂ ਬੇਨਤੀ ਹੈ ਬਾਈ। ਹਾਂ ਅਸੀਂ ਤੰਗ ਹੋ ਗਏ ਬਾਈ। ਸਾਡੇ ਨਿਆਣੇ ਨਾ, ਮੇਰਾ ਤਾਂ ਨਿਆਣਾ, ਮੇਰਾ ਛੋਟਾ ਜਿਹਾ ਨਿਆਣਾ ਬਾਰਾਂ ਸਾਲ ਦਾ, ਉਹ ਬਾਈ ਐਂ ਕਹਿੰਦਾ ਕਹਿੰਦਾ ਪਾਪਾ ਮੈਨੂੰ ਸਾਈਕਲ ਹੀ ਦਵਾ ਦੇ। ਮਾਂ ਪੁੱਤ ਚਲਾਉਂਗਾ ਕਿੱਥੇ? ਕਹਿੰਦਾ ਗਲੀ 'ਚ। ਮਹਾ ਗਲੀ 'ਚ ਪੁੱਤ ਟਾਈਮ ਨਹੀਂ ਹੈ ਚਲਾਉਣ ਦਾ, ਮੈਂ ਆਪਣਾ ਮੁੰਡਾ ਕੋਠੇ ਤੋਂ ਥੱਲੇ ਨਹੀਂ ਤਾਰ ਸਕਦਾ ਬਾਈ, ਐਨੀ ਮਾੜੀ ਹਾਲਤ ਹੈ, ਇਹ ਤੋਂ ਮਾੜੀ ਹਾਲਤ ਦੱਸ ਕਿੱਥੇ ਹੋਊਗੀ ਯਾਰ ਪੰਜਾਬ।
ਜਿਹੜੇ ਬਾਕੀ ਪਿੰਡ ਮੋਹਾਲੀ ਦੇ ਵਿੱਚ ਉੱਥੇ ਵੀ ਇਹੀ ਹਾਲਾਤ ਆ?
ਇਹੀ ਹਾਲਾਤ ਹੈ ਬਾਈ, ਸਾਰੇ ਇਹੀ ਹਾਲਾਤ ਹੈ, ਇਹੀ ਹੈ, ਕੋਈ ਬੋਲ ਰਿਹਾ। ਸਾਡੇ ਤਾਂ ਹੁਣ ਦੋ ਵਾਰਦਾਤਾਂ ਹੋ ਗਈਆਂ ਬਾਈ, ਇੱਕ ਨੂੰ ਦੋ ਸਾਲ ਹੋ ਗਏ ਪਏ ਨੂੰ ਮੁੰਡੇ ਨੂੰ, ਉਹਦਾ ਇਨਸਾਫ ਨਹੀਂ ਮਿਲਿਆ, ਉਹਦੇ ਪਿੱਛੇ ਧਰਨੇ ਦੇ ਲਏ ਸਾਰਾ ਕੁਝ, ਉਹੀ ਇਹੀ ਸਰਕਾਰਾਂ ਕਹਿੰਦੀਆਂ ਜੀ ਅਸੀਂ ਕਰ ਦਾਂਗੇ ਸਾਰਾ ਕੁਝ।
ਜਿਹੜੇ ਅਜੇ ਵੀ ਚੁੱਪ ਬੈਠੇ ਫਿਰ ਹਾਲਾਤ ਤਾਂ ਉੱਥੇ ਵੀ ਵਿਗੜਨਗੇ।
ਮਾਹਾਂ ਜੀ ਕਿਰਾਇਆ ਨਹੀਂ ਦੇਣਾ ਦੋ ਸਾਲ ਨੂੰ ਕਿਸੇ ਨੂੰ, ਇਹਨਾਂ ਨੂੰ ਬੰਦਿਆਂ ਨੂੰ, ਇਹਨਾਂ ਨੂੰ ਕਿਸੇ ਕਬਜ਼ੇ ਕੀ, ਇਹਨਾਂ ਨੂੰ ਕਿਰਾਇਆ ਲੈਣ ਜਾਣਗੇ ਨਾ, ਇਹਨਾਂ ਤੇ ਉਲਟਾ ਥੱਪੜ ਲੱਗਣਗੇ ਬਾਈ ਇਹਨਾਂ ਦੇ।
ਕਬਜ਼ੇ ਹੋਣਗੇ।
ਅਸੀਂ ਟੈਂਟ ਤੇ ਬੈਠੂਗੇ ਕਿਸੇ ਦਿਨ, ਆਹ ਹਾਲਾਤ ਹੋਣਗੇ ਆਪਣੇ। ਹਾਲ ਦੇਖ ਲਓ, ਕੁੰਬੜੇ ਦੇ ਵਿੱਚ ਆ ਕੇ ਨਾਲੀਆਂ ਦਾ ਵਿੱਚੇ ਬਾਥਰੂਮ ਬੁਰਾ ਹਾਲ ਕੀਤਾ ਹੋਇਆ ਹੈ। ਕਿੱਥੇ ਕਿੱਥੇ ਸਰਕਾਰਾਂ ਬੈਠੀਆਂ? ਆ ਕੇ ਦੇਖੋ, ਰਾਤ ਦਾ ਬੰਦਾ ਮਰਿਆ, ਕੌਣ ਆਇਆ?
ਬਾਈ ਸਾਡੀ ਦਾ ਇਹੀ ਬੇਨਤੀ ਹੈ ਵੀ ਬਾਈ ਇਹਨਾਂ ਨੂੰ ਬਾਹਰ ਕੱਢ ਦਿਓ ਯਾਰ।
ਸਾਹਮਣੇ ਐਮਐਲਏ ਦਾ
ਕੋਈ ਸਰਕਾਰਾਂ ਇਹ ਸਾਰੀਆਂ ਮਿਲੀਆਂ ਭੁਗਤਾਂ ਬਾਈ, ਕੋਈ ਕਿੱਥੇ ਕਹਿਣਾ। ਹਾਂ ਬਾਈ ਇੱਥੇ ਆਈ ਇੱਕ ਗੱਲ ਆ ਬੰਦ ਕਰੀ ਬਾਈ ਮਾੜਾ ਜਿਹਾ।
ਸੋ ਬਿਲਕੁਲ
ਕਹਿੰਦੇ ਵੀ ਅਸੀਂ ਖਰਚਾ
ਬਾਈ ਉੱਥੇ ਹਸਪੀਟਲ ਜਾਇਆ ਯਾਰ, ਆਹ ਗ੍ਰੇਸ਼ੀਅਨ ਹੈ, ਖੂਨ ਨਹੀਂ ਬੰਦ ਹੋ ਰਿਹਾ।
ਇਹਦੇ ਮੁੰਡੇ ਦਾ ਬੰਦ ਨਹੀਂ ਹੋ ਰਿਹਾ ਖੂਨ ਰਾਤ ਦਾ।
ਤੁਹਾਡਾ ਬੇਟਾ ਵੀਰ ਜੀ?
ਹਾਂ, ਇਹਨਾਂ ਦਾ ਬੇਟਾ।
ਤੁਸੀਂ ਹੁਣ
ਵੀਰੇ ਦਿਹਾੜੀਦਾਰ ਬੰਦਾ, ਇਹਦੇ ਕੋਲ ਦਸ ਰੁਪਏ ਰੋਟੀ ਖਾਣ ਜੋਗੇ ਪੈਸੇ ਨਹੀਂ ਹੈ।
ਉੱਥੇ ਜਾਇਆ ਮਾੜਾ
ਇਹ ਬੋਲਣੇ ਕੀ ਹਾਲਤ ਇਹਨਾਂ ਨੂੰ ਮਤਲਬ ਉੱਥੇ ਜਾ ਕੇ ਕਵਰ ਕਰੋ ਤੁਸੀਂ ਇੱਕ ਵਾਰ
ਡਾਕਟਰ ਕਹਿੰਦੇ ਵੀ ਜਾਓਗੇ।
ਹੁਣ ਤੱਕ ਕਮਾਣੇ ਦਿਹਾੜੀਆਂ ਕਰ ਕਰਕੇ ਪਾਲਿਆ ਬਾਈ, ਹੋਰ ਯਾਰ ਵੀਰੋ, ਇਹਨਾਂ ਦਾ ਬਹੁਤ ਤੰਗ ਵਿਚਾਰੇ ਨੇ, ਹੁਣ ਸਹਾਰਾ ਮਿਲਣਾ ਤਾਂ ਇਹਨੂੰ।
ਹਸਪੀਟਲ 'ਚ ਜਾ ਕੇ ਜੀ। ਕਰਕੇ ਆਪਣੇ ਬੱਚਿਆਂ ਨੂੰ।
ਅਸੀਂ ਡਾਕਟਰ ਨਾਲ ਗੱਲ ਕਰਕੇ ਆਏ ਆ, ਡਾਕਟਰ ਕਹਿੰਦਾ ਵੀ ਪੁਲਿਸ ਪ੍ਰਸ਼ਾਸਨ ਕੋਈ ਨਹੀਂ ਆਇਆ। ਪੁਲਿਸ ਵਾਲੇ ਕਹਿੰਦੇ ਅਸੀਂ ਇਲਾਜ ਕਰਾ ਰਹੇ ਮੁੰਡੇ ਦਾ, ਕੋਈ ਇਲਾਜ ਨਹੀਂ ਹੋਇਆ। ਉੱਥੇ ਹੁਣ ਵੀ ਖੂਨ ਨਿਕਲ ਰਿਹਾ ਹੈ, ਹੁਣ ਵੀ ਜਾ ਕੇ ਦੇਖ ਸਕਦੇ ਤੁਸੀਂ ਲਾਈਵ।
ਤਿਲ ਤਿਲ ਇਕੱਠੇ ਕਰਕੇ ਮੁੰਡੇ ਦਾ ਇਲਾਜ ਕਰਾ ਰਹੇ।
ਪ੍ਰਸ਼ਾਸਨ ਨੂੰ ਵੀ
ਕਿਸੇ ਨੇ ਐ ਨਹੀਂ ਕਿਹਾ ਵੀ ਉਸਦਾ ਇਲਾਜ ਕਰਾ ਦੇ, ਕੋਈ ਹੈਲਪ ਦੇਵੇ।
ਡੀਐਸਪੀ ਪੈਲਸ ਮੈਨੂੰ ਕਹਿੰਦਾ ਵੀ ਅਸੀਂ ਹਸਪੀਟਲ ਜਾ ਕੇ ਇਲਾਜ ਕਰਾ ਰਹੇ ਹਾਂ, ਪਰ ਹੁਣ ਜਦੋਂ ਮੈਂ ਜਾ ਕੇ ਆਇਆ ਕੋਈ ਇਲਾਜ ਨਹੀਂ ਹੈ ਕੋਈ ਉੱਥੇ, ਡਾਕਟਰ ਕਹਿੰਦੇ ਕੋਈ ਨਹੀਂ ਆਇਆ।
ਸੋ ਇਹ ਮਜਬੂਰ ਬਾਪ ਹੈ ਜਿਹੜਾ ਬੋਲ ਵੀ ਨਹੀਂ ਪਾ ਰਿਹਾ, ਪਰ ਇਹ ਖਾਮੋਸ਼ੀ ਬਹੁਤ ਕੁਝ ਬੋਲ ਰਹੀ ਹੈ। ਸੋ ਇਹ ਖਾਮੋਸ਼ੀ ਉਹਨਾਂ ਤੋਂ ਜਵਾਬ ਮੰਗਦੀ ਹੈ ਜਿਨ੍ਹਾਂ ਨੇ ਇਹਨਾਂ ਲੋਕਾਂ ਤੋਂ ਵੋਟਾਂ ਲਈਆਂ, ਜੋ ਇਹਨਾਂ ਦੇ ਮਾਂ-ਬਾਪ ਬਣੀ ਬੈਠੇ ਆ। ਸਰਕਾਰਾਂ ਪਰਜਾ ਦੀਆਂ ਮਾਂ-ਬਾਪ ਹੁੰਦੀਆਂ, ਸੋ ਉਹਨਾਂ ਦਾ ਫਰਜ਼ ਬਣਦਾ ਹੁੰਦਾ ਕਿ ਲਾਅ ਐਂਡ ਆਰਡਰ ਨੂੰ ਬਣਾ ਕੇ ਰੱਖਣਾ, ਮੇਨਟੇਨ ਰੱਖਣਾ, ਆਪਣੀ ਪ੍ਰਜਾ ਦੀ ਰਾਖੀ ਕਰਨੀ, ਇਹਨਾਂ ਨੂੰ ਹੱਕ ਉਹਨਾਂ ਦੇ ਬਣਦੇ ਦੇਣੇ। ਸੋ ਇਹ ਇਹ ਮਜਬੂਰੀਆਂ ਹੈ ਜਿਹੜੀਆਂ ਇਸ ਸਮੇਂ ਸੜਕ ਦੇ ਉੱਤੇ ਖੜੀਆਂ ਤੇ ਅੱਖਾਂ ਜਿਹੜੀਆਂ ਹੈਗੀਆਂ ਜਵਾਬ ਮੰਗਦੀਆਂ। ਇਹ ਜ਼ੁਬਾਨ ਭਾਵੇਂ ਕੁਝ ਬੋਲੇ ਜਾਂ ਨਾ ਬੋਲੇ, ਪਰ ਇਹਨਾਂ ਲੋਕਾਂ ਦਾ ਕਹਿਣਾ ਵੀ ਇੱਥੇ ਨਾ ਕੋਈ ਚੁਣੇ ਹੋਏ ਨੁਮਾਇੰਦੇ ਆਏ ਆ, ਨਾ ਕੋਈ ਅਧਿਕਾਰੀ ਆਇਆ, ਨਾ ਕਿਸੇ ਨੇ ਇਹਨਾਂ ਨੂੰ ਕੋਈ ਦਿਲਾਸਾ ਦਿੱਤਾ, ਨਾ ਕੋਈ ਭਰੋਸਾ ਦਿੱਤਾ। ਪਰ ਇਹਨਾਂ ਦੇ ਬੱਚੇ ਦੀ ਲਾਸ਼ ਜਿਹੜੀ ਸੜਕ ਦੇ ਉੱਤੇ ਇਸ ਟਾਈਮ ਪਈ ਹੈ ਤੇ ਇੱਕ ਬੱਚਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਪਰ ਉਹ ਲੋਕ ਜਿਹੜੇ ਇੱਥੇ ਆ ਕੇ ਆਤੰਕ ਮਚਾ ਕੇ, ਜਿਨ੍ਹਾਂ ਦੇ ਬੱਚਿਆਂ ਦੇ ਕੋਲ ਵੀ ਚਾਕੂ ਜੇਬਾਂ ਦੇ ਵਿੱਚ ਪਾਏ ਹੋਏ ਆ, ਜਿਹੜੇ ਦਿਨ ਦਿਹਾੜੇ ਸੜਕਾਂ ਦੇ ਉੱਤੇ ਕਤਲ ਕਰਦੇ ਫਿਰ ਰਹੇ ਆ, ਉਹਨਾਂ ਦਾ ਕੋਈ ਨਾ ਅਤਾ ਪਤਾ ਹੈ, ਨਾ ਉਹਨਾਂ ਨੂੰ ਕੋਈ ਹੁਣ ਲੱਭ ਸਕਦਾ ਕਿ ਉਹ ਗਏ ਕਿੱਥੇ। ਹਾਲਾਂਕਿ ਆਧਾਰ ਕਾਰਡ ਉਹਨਾਂ ਦੇ ਪੰਜਾਬ ਦੇ ਬਣੇ ਹੋਏ ਆ, ਸਾਰਾ ਜ਼ਿੰਦਗੀ ਉਹਨਾਂ ਨੇ ਸਹੂਲਤਾਂ ਦਾ ਆਨੰਦ ਪੰਜਾਬ ਦੀਆਂ ਦਾ ਮਾਣਿਆ, ਪਰ ਹੁਣ ਉਹ ਕਿੱਥੇ ਗਏ ਵਾ, ਕਿੱਥੇ ਉਹ ਕਿੱਥੋਂ ਆਏ ਸੀ, ਕਿੱਥੇ ਚਲੇ ਗਏ, ਇਸ ਗੱਲ ਦਾ ਕੋਈ ਥਾਂ ਪਤਾ ਨਹੀਂ। ਪਰ ਇਹ ਲੋਕ ਹੁਣ ਅਪੀਲਾਂ ਜ਼ਰੂਰ ਕਰ ਰਹੇ ਵੀ ਸਾਡੇ ਪਿੰਡਾਂ ਦੇ ਵਿੱਚੋਂ ਬਾਈ ਪ੍ਰਵਾਸੀ ਕੱਢ ਦਿਓ, ਅਸੀਂ ਇੱਥੇ ਕੋਈ ਕਿਸੇ ਤੋਂ ਕਿਰਾਇਆ ਨਹੀਂ ਲੈਣਾ, ਸੋ ਸਾਡੇ ਪਿੰਡਾਂ ਨੂੰ ਸਾਡੇ ਪਿੰਡ ਰਹਿਣ ਦਿਓ।
ਵੀਰ ਜੀ, ਭਗਵੰਤ ਮਾਨ ਸਰਕਾਰ ਬਣੀ ਹੋਈ ਹੈ, ਇੱਥੇ ਕੋਈ ਸਰਕਾਰ ਦਾ ਨੁਮਾਇੰਦਾ ਆਇਆ ਜੀ? ਸਰਕਾਰ ਆਇਆ ਜੀ ਕੋਈ? ਕੁਲਵੰਤ ਦੀ ਇੱਥੇ ਕੋਠੀ ਹੈ, ਇੱਥੇ ਆਏ ਜੀ ਕੋਈ? ਇਹ ਸਾਹਮਣੇ ਦਫ਼ਤਰ ਹੈ ਜੀ, ਕੋਈ ਆਇਆ ਇੱਥੇ ਨੁਮਾਇੰਦਾ ਜੀ? ਹਾਲੇ ਤੱਕ ਨਹੀਂ ਕੋਈ ਪਹੁੰਚਿਆ ਇੱਥੇ।
ਐਮਐਲਏ ਨਹੀਂ ਆਇਆ, ਕੁਝ ਨਹੀਂ ਆਇਆ। ਸੋ ਬਿਲਕੁਲ ਇਹ ਲੋਕ ਫਿਲਹਾਲ ਆਪਣੀ ਲੜਾਈ ਲੜ ਰਹੇ ਆ।
ਐਂਬੂਲੈਂਸ ਖੜੀ ਹੈ, ਐਂਬੂਲੈਂਸ ਦੇ ਵਿੱਚ ਇੱਕ ਮਾਸੂਮ ਪੁੱਤ ਦੀ ਦੇਹ ਪਈ ਹੈ, ਮ੍ਰਿਤਕ ਦੇਹ, ਜਿਸ ਦਾ ਕਤਲ ਹੋਇਆ। ਸੋ ਧਰਨਾ ਲਾਉਣ ਦੇ ਲਈ ਇਹ ਲੋਕ ਇੱਥੇ ਇਕੱਠੇ ਹੋਏ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਵੀ ਖੜਾ ਹੈ। ਇਹ ਮਾਵਾਂ ਬੈਠੀਆਂ, ਮਾਵਾਂ ਵਿਲਕ ਰਹੀਆਂ, ਮਾਵਾਂ ਰੋ ਰਹੀਆਂ ਤੇ ਇਨਸਾਫ ਮੰਗ ਰਹੀਆਂ, ਤੇ ਨਾਲ ਇਹ ਵੀ ਕਹਿ ਰਹੇ ਆ ਕਿ ਕਿਸੇ ਹੋਰ ਦਾ ਪੁੱਤ ਇਸੇ ਤਰ੍ਹਾਂ ਨਾ ਹੋਵੇ, ਇਸ ਕਰਕੇ ਸਰਕਾਰ ਇਸ ਦੇ ਉੱਤੇ ਨੱਥ ਪਾਵੇ, ਸਰਕਾਰ ਇਸ ਨੂੰ ਰੋਕੇ ਤੇ ਇਹਨਾਂ ਪਿੰਡਾਂ ਨੂੰ ਪਹਿਲੇ ਪਿੰਡਾਂ ਵਰਗੇ ਕਰੇ, ਜਿਸ ਤਰ੍ਹਾਂ ਦਾ ਇਹ ਪਿੰਡ ਇਹ ਲੋਕ ਚਾਹੁੰਦੇ ਸੀ। ਜੋ ਵਿਗੜਿਆ ਹੋਇਆ ਮਾਹੌਲ ਆ ਇਹਨਾਂ ਪਿੰਡਾਂ ਦਾ, ਇਹ ਲੋਕ ਹੁਣ ਬਿਲਕੁਲ ਵੀ ਉਸ ਤਰ੍ਹਾਂ ਦਾ ਦੇਖਣਾ ਨਹੀਂ ਚਾਹੁੰਦੇ। ਲਗਾਤਾਰ ਇਹ ਵਾਪਰ ਰਹੀਆਂ ਘਟਨਾਵਾਂ ਆਪਣੇ ਆਪ ਦੇ ਵਿੱਚ ਸਰਕਾਰ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ, ਪ੍ਰਬੰਧਾਂ ਦੇ ਉੱਤੇ ਸਵਾਲ ਖੜੇ ਜ਼ਰੂਰ ਕਰ ਰਹੀਆਂ, ਪਰ ਇਹਨਾਂ ਸਵਾਲਾਂ ਦੇ ਜਵਾਬ ਕਦੇ ਮਿਲਣਗੇ ਜਾਂ ਫਿਰ ਇਹ ਗੁੰਝਲਾਂ ਹੋਰ ਉਲਝਦੀਆਂ ਹੀ ਜਾਣਗੀਆਂ। ਇਸੇ ਤਰ੍ਹਾਂ ਇੱਕ ਪਿੰਡ, ਦੂਸਰੇ ਪਿੰਡ, ਤੀਜੇ ਪਿੰਡ ਜਾਂ ਚੌਥੇ ਪਿੰਡ ਰੋਜ਼ ਇਹ ਕਾਰੇ ਦੇਖਣ ਨੂੰ ਮਿਲਣਗੇ। ਹੋਏਗਾ ਕੀ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.